ਸਤਿ ਸ਼੍ਰੀ ਅਕਾਲ ਜੀ, Nokri Guru ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਗਣਤੰਤਰ ਦਿਵਸ ਦੇ ਮੌਕੇ ਤੇ ਭਗਵੰਤ ਮਾਨ ਜੀ ਨੇ ਬਹੁਤ ਹੀ ਇੱਕ ਖੁਸ਼ੀ ਭਰਿਆ ਐਲਾਨ ਕੀਤਾ ਹੈ, ਜੋ ਆਪਣੇ ਯੂਥ ਲਈ ਖੁਸ਼ੀ ਭਰਿਆ ਐਲਾਨ ਆ। ਕਿਵੇਂ ਆ? ਪੰਜਾਬ ਪੁਲਿਸ ਦੇ ਵਿੱਚ ਦਸ ਹਜ਼ਾਰ ਭਰਤੀਆਂ ਨੂੰ ਪ੍ਰਵਾਨਗੀ ਦਿੱਤੀ ਦਿੱਤੀ ਗਈ ਹੈ, ਠੀਕ ਹੈ। ਤੇ ਵੀਡੀਓ ਦੇ ਵਿੱਚ ਤੁਸੀਂ ਦੇਖ ਸਕੋਗੇ, ਅੱਗੇ ਮੈਂ ਤੁਹਾਨੂੰ ਵੀਡੀਓ ਦਿਖਾਊਂਗਾ, ਠੀਕ ਆ। ਤੇ ਉਸ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਸ ਚੈਨਲ ਦੇ ਉੱਤੇ ਤੁਹਾਨੂੰ ਬਿਲਕੁਲ ਫ੍ਰੀ ਤਿਆਰੀ ਕਰਵਾਈ ਜਾਊਗੀ ਤੇ ਜੋ ਪੁਰਾਣੇ ਪੇਪਰ ਆ ਤੁਹਾਨੂੰ ਪਿਛਲੇ ਦੋ ਹਜ਼ਾਰ ਚੌਵੀ ਦੇ, ਉਹ ਵੀ ਤੁਹਾਨੂੰ ਬਿਲਕੁਲ ਫ੍ਰੀ ਦਿੱਤੇ ਜਾਣਗੇ, ਕੋਈ ਪੈਸੇ ਲਾਉਣ ਦੀ ਲੋੜ ਨਹੀਂ, ਠੀਕ ਆ। ਤੇ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ। ਆਪਣਾ ਨੰਬਰ ਅਠਾਨਵੇਂ ਅਠਾਸੀ ਚੁਹੱਤਰ ਛੱਤੀ ਉਣਾਨਵੇਂ ਆ ਤੇ ਆਪਣਾ ਟੈਲੀਗ੍ਰਾਮ ਚੈਨਲ ਵੀ ਆ, ਉਹਦਾ ਲਿੰਕ ਤੁਹਾਨੂੰ ਮਿਲ ਜੇਗਾ। ਤੁਹਾਨੂੰ ਪੀਡੀਐਫ ਪਾ ਦਿੱਤੀ ਜਾਏਗੀ ਪੁਰਾਣੇ ਪੇਪਰਾਂ ਦੀ, ਠੀਕ ਆ। ਬਾਕੀ ਆਪਾਂ ਤੁਹਾਨੂੰ ਨੋਟਸ ਵੀ ਪ੍ਰੋਵਾਈਡ ਕਰਵਾਵਾਂਗੇ। ਇਸ ਚੈਨਲ ਦੇ ਉੱਤੇ ਰੋਜ਼ਾਨਾ ਕਲਾਸਿਸ ਲੱਗ ਵੀ ਰਹੀਆਂ ਤੇ ਅੱਗੇ ਵੀ ਲਗਾਵਾਂਗੇ, ਤੇ ਤੁਸੀਂ ਰੋਜ਼ਾਨਾ ਦੀ ਵੀਡੀਓ ਦੇਖਣੀਆਂ ਸ਼ੁਰੂ ਕਰ ਦਿਓ, ਹੁਣ ਤੋਂ ਤਿਆਰੀ ਸ਼ੁਰੂ ਕਰ ਦਿਓ। ਜਨਵਰੀ ਦੇ ਵਿੱਚ ਨੋਟੀਫਿਕੇਸ਼ਨ ਕਹਿ ਦਿੱਤਾ ਤੁਹਾਡੇ ਸਾਹਮਣੇ, ਤੁਸੀਂ ਹੁਣ ਵੀਡੀਓ ਦੇਖ ਸਕਦੇ ਹੋ ਖੁਦ।
ਕਿ ਜਿਹੜੇ ਸਾਲ ਉਹ ਰਿਟਾਇਰ ਹੋ ਰਹੇ ਨੇ, ਉਸੇ ਸਾਲ ਹੀ ਆਪਾਂ ਉਹ ਪੋਸਟਾਂ ਭਰਨੀਆਂ ਨੇ। ਜਨਵਰੀ 'ਚ ਨੋਟੀਫਿਕੇਸ਼ਨ ਜਾਰੀ ਹੋਇਆ ਕਰੂਗਾ, ਮਈ ਜੂਨ 'ਚ ਪੇਪਰ ਲਿਖਤੀ, ਜੁਲਾਈ ਅਗਸਤ 'ਚ ਰਿਜ਼ਲਟ, ਅਕਤੂਬਰ 'ਚ ਫਿਜ਼ੀਕਲ ਟੈਸਟ ਤੇ ਨਵੰਬਰ 'ਚ ਟੈਸਟ ਦਾ ਰਿਜ਼ਲਟ ਆ ਕੇ ਦਸੰਬਰ ਤੱਕ ਅਠਾਰਾਂ ਸੌ ਪੁਲਿਸ ਮੁਲਾਜ਼ਮ, ਕਾਂਸਟੇਬਲ, ਤਿੰਨ ਸੌ ਸਬ ਇੰਸਪੈਕਟਰ ਉਹ ਭਰਤੀ ਕੀਤੇ ਜਾਣਗੇ। ਯਾਨੀ ਕਿ ਉਸੇ ਸਾਲ ਹੀ ਨਾਲੇ ਤਾਂ ਵੱਧ ਟਾਈਮ ਮਿਲੂਗਾ ਸਰਵਿਸ ਦਾ, ਤਰੱਕੀਆਂ ਦੇ ਚਾਂਸ ਵਧਣਗੇ ਤੇ ਨਾਲੇ ਪ੍ਰੈਕਟਿਸ ਕਰਨ ਦਾ ਜਾਂ ਗਰਾਊਂਡ ਜਾਣ ਦਾ ਮੌਕਾ ਮਿਲੂਗਾ, ਜਿਹਦੇ ਨਾਲ ਨਸ਼ੇ ਜਾਂ ਲੜਾਈਆਂ ਪੜਾਈਆਂ ਜਾਂ ਕੋਈ ਹੋਰ ਇੱਧਰਲੇ ਗਲਤ ਕੰਮਾਂ ਤੋਂ ਨੌਜਵਾਨ ਬਚਣਗੇ। ਪੰਜਾਬ ਪੁਲਿਸ ਦੇ ਵਿੱਚ ਦਸ ਹਜ਼ਾਰ ਨਵੀਆਂ ਜਿਹੜੀਆਂ ਅਸਾਮੀਆਂ, ਉਹਨਾਂ ਨੂੰ ਸਿਰਜਣ ਦੀ ਪ੍ਰਵਾਨਗੀ ਦੇ ਦਿੱਤੀ ਹੈ। ਤੁਸੀਂ ਹੈਰਾਨ ਹੋਵੋਗੇ, ਦੋ ਹਜ਼ਾਰ ਸੰਨ ਦੋ ਹਜ਼ਾਰ ਦੇ ਵਿੱਚ ਵੀ ਅੱਸੀ ਹਜ਼ਾਰ ਪੰਜਾਬ ਪੁਲਿਸ ਦਾ ਨਫਰੀ ਸੀ, ਦੋ ਹਜ਼ਾਰ ਪੱਚੀ ਚ ਵੀ ਅੱਸੀ ਹਜ਼ਾਰ ਹੀ ਹੈ। ਕ੍ਰਾਈਮ ਵੀ ਵੱਧ ਗਿਆ, ਕ੍ਰਾਈਮ ਦੇ ਤਰੀਕੇ ਵੀ ਬਦਲ ਗਏ, ਪਾਪੂਲੇਸ਼ਨ ਵੀ ਵੱਧ ਗਈ। ਸੋ ਇਹਦੇ ਬਾਰੇ ਕਦੇ ਕਿਸੇ ਨੇ ਸੋਚਿਆ ਨਹੀਂ। ਇਹ ਇਸੇ ਕਰਕੇ ਸਾਡੇ ਜਿਹੜੇ ਜਵਾਨ ਹੈ, ਉਹਨਾਂ ਦਾ ਤੇ ਬਰਡਨ ਬਹੁਤ ਰਹਿੰਦਾ ਕਿ ਅਠਾਰਾਂ ਅਠਾਰਾਂ ਘੰਟੇ, ਵੀਹ ਵੀਹ ਘੰਟੇ ਡਿਊਟੀਆਂ, ਤੇ ਜਦੋਂ ਕੋਈ ਘਟਨਾ ਹੋ ਜੇ ਜਾਂ ਕੋਈ ਹੋਰ, ਤਾਂ ਜ਼ਿੰਮੇਵਾਰ ਠਹਿਰਾਇਆ ਜਾਂਦਾ ਹੈ ਕਿ ਪੁਲਿਸ ਨੇ ਆਹ ਨਹੀਂ ਕੀਤਾ, ਉਹ ਨਹੀਂ ਕੀਤਾ। ਮੈਂ ਕਹਿੰਦਾ ਇਹ ਵੀ ਇਨਸਾਨ ਹੀ ਨੇ, ਸਾਡੇ ਹੀ ਭੈਣ ਭਰਾ ਨੇ।